ਹਾਂਜੀ ਵਾਹਿਗੁਰੂ।
ਮਹੱਲਾ ਤੀਜਾ। ਸਤਿਗੁਰ ਸੇਵ ਸੁਖ ਪਾਇਆ, ਸਚ ਨਾਮ ਗੁਣ ਤਾਸ। ਗੁਰਮਤਿ ਆਪ ਪਛਾਣਿਆ, RAM ਨਾਮ ਪਰਗਾਸ। ਸਚੋ ਸਚ ਕਮਾਵਣਾ, ਵਡਿਆਈ ਵੱਡੇ ਪਾਸ। ਜੀਉ ਪਿੰਡ ਸਭ ਤਿਸ ਕਾ, ਸਿਫਤ ਕਰੇ ਅਰਦਾਸ। ਸਚੈ ਸ਼ਬਦ ਸਾਲਾਹਣਾ, ਸੁਖੇ ਸੁਖ ਨਿਵਾਸ। ਜਪ ਤਪ ਸੰਜਮ ਮਨੈ ਮਾਹੇ, ਬਿਨ ਨਾਵੈ ਤ੍ਰਿਗ ਜੀਵਾਸ।
ਥੋੜਾ ਨਖੇੜਾ ਕਰਨਾ ਜੀ। ਜਪ ਤਪ ਸੰਜਮ ਮਨੈ ਮਾਹੇ, ਸੰਜਮ ਮਨੈ ਵੱਖਰੇ ਵੱਖਰੇ।
ਜਪ ਤਪ ਸੰਜਮ ਮਨੈ ਮਾਹੇ, ਬਿਨ ਨਾਵੈ ਤ੍ਰਿਗ ਜੀਵਾਸ। ਗੁਰਮਤਿ ਨਾਉ ਪਾਈਐ, ਮਨ ਮੁਖ ਮੋਹਿ ਵਿਣਾਸ। ਜਿਉ ਭਾਵੈ ਤਿਉ ਰਾਖ ਤੂੰ, ਨਾਨਕ ਤੇਰਾ ਦਾਸ। ਪੌੜੀ। ਸਭ ਕੋ ਤੇਰਾ ਤੂੰ ਸਭ ਸਦਾ, ਤੂੰ ਸਭਨਾ ਰਾਸ। ਸਭ ਤੁਧੈ ਪਾਸ ਹੋ ਮੰਗਦੇ, ਨਿਤ ਕਰ ਅਰਦਾਸ। ਜਿਸ ਤੂੰ ਦੇਹ ਤਿਸ ਸਭ ਕਿਛ ਮਿਲੈ, ਇਕਨਾ ਦੂਰ ਹੈ ਪਾਸ। ਤੁਧ ਬਾਝੋ ਥਾਉ ਕੋ ਨਾਹੀ, ਜਿਸ ਪਾਸਹੁ ਮੰਗੀਐ। ਮਨ ਵੇਖੋ ਕੋ ਨਿਰਜਾਸ। ਸਭ ਤੁਧੈ ਨੋ ਸਾਲਾਹਦੇ, ਦਰ ਗੁਰਮੁਖਾਂ ਨੋ ਪ੍ਰਗਾਸ। ਸ਼ਲੋਕ ਮਹੱਲਾ ਤੀਜਾ। ਪੰਡਿਤ ਪੜ ਪੜ ਉੱਚਾ ਕੂਕਦਾ, ਮਾਇਆ ਮੋਹਿ ਪਿਆਰ। ਅੰਤਰ ਬ੍ਰਹਮ ਨਾ ਚੀਨਈ, ਮਨ ਮੂਰਖ ਗਾਵਾਰ। ਦੂਜੈ ਭਾਇ ਜਗਤ ਪਰਬੋਧਦਾ, ਨਾ ਬੂਝੈ ਵਿਚਾਰ। ਬਿਰਥਾ ਜਨਮ ਗਵਾਇਆ, ਮਰ ਜੰਮੈ ਵਾਰੋ ਵਾਰ।
ਇਹ ਪਰ ਬੋਧ ਦਾ ਪਾਠ ਹੈ, ਪ੍ਰਬੋਧ ਦਾ ਨਹੀਂ, ਪਰ ਬੋਧ ਦਾ ਪਾਠ ਕਰਨਾ ਜੀ।
ਮਹੱਲਾ
ਹੂੰ।
ਦੂਜੈ ਭਾਏ ਜਗਤ ਪਰਬੋਧ ਦਾ।
ਦੂਜੈ
ਹਾਂਜੀ।
ਦੂਜੈ ਭਾਇ ਜਗਤ ਪਰਬੋਧਦਾ, ਨਾ ਬੂਝੈ ਵਿਚਾਰ। ਬਿਰਥਾ ਜਨਮ ਗਵਾਇਆ, ਮਰ ਜਨਮੈ ਮਰ ਜੰਮੈ ਵਾਰੋ ਵਾਰ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ, ਤਿਨੀ ਨਾਉ ਪਾਇਆ। ਬੂਝੋ ਕਰ ਵਿਚਾਰ। ਸਦਾ ਸਾਂਤ ਸੁਖ ਮਨ ਵਸੈ, ਚੂਕੈ ਕੂਕ ਪੁਕਾਰ। ਆਪੈ ਨੋ ਆਪ ਖਾਏ, ਮਨ ਨਿਰਮਲ ਹੋਵੈ। ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਇ। ਜਿਸ ਹਰ ਭਾਵੈ ਤਿਸ ਗੁਰ ਮਿਲੈ, ਸੋ ਹਰ ਨਾਮ ਧਿਆਇ। ਗੁਰ ਸਬਦੀ ਹਰ ਪਾਈਐ, ਹਰ ਪਾਰ ਲਗਾਏ। ਮਨ ਹਠ ਕਿਨੈ ਨਾ ਪਾਇਓ, ਪੁੱਛੋ ਵੇਦਾ ਜਾਏ। ਨਾਨਕ ਹਰ ਕੀ ਸੇਵਾ ਸੋ ਕਰੇ, ਜਿਸ ਲਏ ਹਰ ਲਾਏ। ਸ਼ਲੋਕ ਮਹੱਲਾ ਤੀਜਾ।
ਨਾਨਕ ਸੋ ਸੂਰਾ ਵਰਿਆਮ, ਜਿਨ ਵਿਚਹੁ ਦੁਸ਼ਟ ਅਹੰਕਰਨ ਮਾਰਿਆ। ਗੁਰਮੁਖ ਨਾਮ ਸਾਲਾਹੇ ਜਨਮ ਸਵਾਰਿਆ। ਆਪ ਹੋਆ ਸਦਾ ਮੁਕਤ ਸਭ ਕੁਲ ਨਿਸਤਾਰਿਆ। ਸੋਹਨ ਸੱਚ ਦੁਆਰ ਨਾਮ ਪਿਆਰਿਆ। ਮਨਮੁਖ ਮਰਹਿ ਅਹੰਕਾਰ ਮਰਨ ਵਿਗਾੜਿਆ। ਸਭੋ ਵਰਤੈ ਹੁਕਮ ਕਿਆ ਕਰਹਿ ਵਿਚਾਰਿਆ। ਆਪਹੁ ਦੂਜੈ ਲਗ ਖਸਮ ਵਿਸਾਰਿਆ। ਨਾਨਕ ਬਿਨ ਨਾਵੈ ਸਭ ਦੁਖ ਸੁਖ ਵਿਸਾਰਿਆ। ਮਹੱਲਾ ਤੀਜਾ। ਗੁਰ ਪੂਰੈ ਹਰ ਨਾਮ ਦਿੜਾਇਆ, ਤਿਨ ਵਿੱਚ ਹੋ ਭਰਮ ਚੁਕਾਇਆ। RAM ਨਾਮ ਹਰ ਕੀਰਤ ਗਾਈ, ਕਰ ਚਾਨਣ ਮਗ ਦਿਖਾਇਆ। ਹਉ ਮੈਂ ਮਾਰ ਏਕ ਲਿਵ ਲਾਗੀ, ਅੰਤਰ ਨਾਮ ਵਸਾਇਆ। ਗੁਰਮਤੀ ਜਮ ਜੋਹਿ ਨਾ ਸਾਕੈ, ਸਾਚੈ ਨਾਮ ਸਮਾਇਆ। ਸਭ ਆਪੇ ਆਪ ਵਰਤੈ ਕਰਤਾ, ਜੋ ਭਾਵੈ ਸੋ ਨਾਇ ਲਾਇਆ। ਜਨ ਨਾਨਕ ਨਾਮ ਲਏ ਤਾ ਜੀਵੈ, ਬਿਨ ਨਾਵੈ ਖਿਨ ਮਰ ਜਾਇਆ। ਪੌੜੀ।
ਸਾਧ ਸੰਗਤ ਜੀ, ਇਹ ਸ਼ਬਦ ਸ਼ਲੋਕ ਵਾਰਾਂ ਦੇ ਵਧੀਕ ਵਿੱਚ ਵੀ ਭੋਗ ਦੇ ਸ਼ਲੋਕਾਂ ਤੋਂ ਪਹਿਲਾਂ ਆਉਂਦਾ ਹੈ। ਜਿੱਥੇ ਪਾਠਾਂ ਦਾ, ਅੱਖਰਾਂ ਦਾ ਥੋੜ੍ਹਾ ਥੋੜ੍ਹਾ ਫਰਕ ਹੈ, ਜਦੋਂ ਆਪਾਂ ਉੱਥੇ ਪਹੁੰਚਾਂਗੇ ਤਾਂ ਇਸ ਦੀ ਵਿਚਾਰ ਕਰ ਲਵਾਂਗੇ। ਸੋ ਜਿਵੇਂ ਗੁਰਪੂਰੈ ਹਰ ਨਾਮ ਦੜਾਇਆ, ਉੱਥੇ ਦਰੜਾਇਆ ਪਾਠ ਹੈ। ਰਾਮ ਨਾਮ ਹਰ ਕੀਰਤ ਗਾਈ, ਇੱਥੇ ਗਾਈ ਹੈ, ਉੱਥੇ ਗਾਏ ਹੈ। ਇਸੇ ਪ੍ਰਕਾਰ ਸਾਚੈ ਨਾਮ ਸਮਾਇਆ, ਉੱਥੇ ਸਾਚੈ ਨਾਏ ਸਮਾਇਆ ਹੈ। ਤਾਂ ਬੇਨਤੀ ਹੈ ਕਿ ਕਿਤੇ ਭੁਲੇਖਾ ਨਾ ਪੈ ਜਾਵੇ ਕਿ ਗਲਤ ਹੈ ਜਾਂ ਠੀਕ ਹੈ। ਸੋ ਦੋਨੋਂ ਪਾਠ ਮਹਾਰਾਜ ਜੀ ਨੇ ਦੋਵੇਂ ਜਗ੍ਹਾ ਤੇ ਰੱਖੇ ਨੇ, ਸ਼ੰਕਾ ਵਿੱਚ ਨਹੀਂ ਪੈਣਾ ਜੀ।
ਪੌੜੀ। ਜੋ ਮਿਲਿਆ ਹਰ ਦੀ ਬਾਣ ਸਿਓ, ਸੋ ਸਭਨੀ ਦੀ ਬਾਣੀ ਮਿਲਿਆ। ਜਿਥੈ ਉਹ ਜਾਏ ਤਿਥੈ ਉਹ ਸੁਰਖਰੂ।
ਸੁਰਖਰੂ।
ਜਿਥੈ ਉਹ ਜਾਏ ਤਿਥੈ ਉਹ ਸੁਰਖਰੂ। ਓਸ ਕੈ ਮੋਹਿ ਡਿਠੈ ਸਭ ਪਾਪੀ ਤਰਿਆ। ਓਸ ਅੰਤਰ ਨਾਮ ਨਿਧਾਨ ਹੈ, ਨਾਮੋ ਪਰਵਰਿਆ। ਨਾਉ ਪੂਜੀਐ ਨਾਉ ਮੰਨੀਐ, ਨਾਏ ਕਿਲਵਿਖ ਸਭ ਹਿਰਿਆ। ਜਿਨੀ ਨਾਮ ਧਿਆਇਆ ਏਕ ਮਨ ਏਕ ਚਿਤ, ਸੇ ਅਸਥਿਰ ਜਗ ਰਹਿਆ। ਸ਼ਲੋਕ ਮਹੱਲਾ ਤੀਜਾ। ਆਤਮਾ ਦੇਉ ਪੂਜੀਐ ਗੁਰ ਕੈ ਸਹਿਜ ਸੁਭਾਏ। ਆਤਮੇ ਨੋ ਆਤਮੇ ਦੀ ਪ੍ਰਤੀਤ ਹੋਏ, ਤਾ ਘਰ ਹੀ ਪਰਚਾ ਪਾਏ। ਆਤਮਾ ਅਡੋਲ ਨ ਡੋਲਈ, ਗੁਰ ਕੈ ਭਾਇ ਸੁਭਾਇ। ਗੁਰ ਵਿਣ ਸਹਿਜ ਨ ਆਵਈ, ਲੋਭ ਮੈਲ ਨ ਵਿੱਚ ਹੋ ਜਾਏ। ਖਿਨ ਪਲ ਹਰ ਨਾਮ ਮਨ ਵਸੈ, ਸਭ ਅਠਸਠ ਤੀਰਥ ਨਾਏ। ਸੱਚੇ ਮੈਲ ਨ ਲੱਗਈ, ਮਲ ਲਾਗੈ ਦੂਜੈ ਭਾਇ।
ਧੋਤੀ ਮੂਲ ਨ ਉਤਰੈ ਜੇ ਅਠਸਠ ਤੀਰਥ ਨਾਏ। ਮਨਮੁਖ ਕਰਮ ਕਰੇ ਅਹੰਕਾਰੀ, ਸਭ ਦੁਖੋ ਦੁਖ ਕਮਾਏ। ਨਾਨਕ ਮੈਲਾ ਊਜਲ ਤਾਂ ਥੀਐ।
ਨਾਨਕ ਇੱਥੇ ਥੋੜਾ ਯਮਕੀ ਲਾ ਲਈਏ।
ਨਾਨਕ ਮੈਲਾ ਊਜਲ ਤਾ ਥੀਐ, ਜਾ ਸਤਿਗੁਰ ਮਾਹਿ ਸਮਾਏ। ਮਹੱਲਾ ਤੀਜਾ। ਮਨਮੁਖ ਲੋਕ ਸਮਝਾਈਐ, ਕਦਹੁ ਸਮਝਾਇਆ ਜਾਏ। ਮਨਮੁਖ ਰਲਾਇਆ ਨਾ ਰਲੈ, ਪਇਐ ਕਿਰਤ ਫਿਰਾਏ। ਲਿਵ ਧਾਤ ਦੋਇ ਰਾਹ ਹੈ, ਹੁਕਮੀ ਕਾਰ ਕਮਾਏ। ਗੁਰਮੁਖ ਆਪਣਾ ਮਨ ਮਾਰਿਆ, ਸ਼ਬਦ ਕਸਵੱਟੀ ਲਾਏ। ਮਨ ਹੀ ਨਾਲ ਝਗੜਾ, ਮਨ ਹੀ ਨਾਲ ਸਥ, ਮਨ ਹੀ ਮੰਝ ਸਮਾਏ। ਮਨ ਜੋ ਇੱਛੇ ਸੋ ਲਹੈ, ਸਚੈ ਸ਼ਬਦ ਸੁਭਾਏ। ਅੰਮ੍ਰਿਤ ਨਾਮ ਸਦ ਭੁੰਚੀਐ, ਅੰਮ੍ਰਿਤ ਨਾਮ ਸਦ ਭੁੰਚੀਐ, ਗੁਰਮੁਖ ਕਾਰ ਕਮਾਏ। ਵੇਣ ਮਨੈ ਜੇ ਹੋਰੀ ਨਾਲ ਲੁਝਣਾ, ਜਾਸੀ ਜਨਮ ਗਵਾਏ। ਮਨਮੁਖੀ ਮਨ ਹਠ ਹਾਰਿਆ, ਕੂੜ ਕੁਸਤ ਕਮਾਏ। ਗੁਰ ਪ੍ਰਸਾਦੀ ਮਨ ਜਿਣੈ, ਹਰ ਸੇਤੀ ਲਿਵ ਲਾਏ। ਨਾਨਕ ਗੁਰਮੁਖ ਸੱਚ ਕਮਾਵੈ, ਮਨਮੁਖ ਆਵੈ ਜਾਏ। ਪੌੜੀ। ਹਰ ਕੇ ਸੰਤ ਸੁਣਹੁ ਜਨ ਭਾਈ, ਹਰ ਸਤਿਗੁਰ ਕੀ ਇਕ ਸਾਖੀ। ਜਿਸ ਧੁਰ ਭਾਗ ਹੋਵੈ ਮੁਖ ਮਸਤਕ, ਤਿਨ ਜਨ ਲੈ ਹਿਰਦੈ ਰਾਖੀ। ਹਰ ਅੰਮ੍ਰਿਤ ਕਥਾ ਸ੍ਰੇਸ਼ਟ ਊਤਮ, ਗੁਰ ਬਚਨੀ ਸਹਜੇ ਚਾਖੀ। ਤਹ ਭਇਆ ਪ੍ਰਗਾਸ ਮਿਟਿਆ ਅੰਧਿਆਰਾ, ਜਿਉ ਸੂਰਜ ਰੈਣ ਕੇ ਰਾਖੀ। ਅਦਿਸ਼ਟ ਅਗੋਚਰ ਅਲਖ ਨਿਰੰਜਨ, ਸੋ ਦੇਖਿਆ ਗੁਰਮੁਖ ਆਖੀ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਸੇਵੇ ਆਪਣਾ, ਸੋ ਸਿਰ ਲੇਖੈ ਲਾਏ। ਵਿੱਚ ਹੋ ਆਪ ਗਵਾਏ ਕੈ, ਰਹਿਨ ਸੱਚ ਲਿਵ ਲਾਏ। ਸਤਿਗੁਰ ਜਿਨੀ ਨਾ ਸੇਵਿਓ, ਤਿਨਾ ਬਿਰਥਾ ਜਨਮ ਗਵਾਏ। ਨਾਨਕ ਜੋ ਤੇ ਨਾਨਕ ਜੋ ਤਿਸ ਭਾਵੈ ਸੋ ਕਰੇ, ਕਹਿਣਾ ਕਿਛੂ ਨਾ ਜਾਏ। ਮਹੱਲਾ ਤੀਜਾ। ਮਨ ਵੇਕਾਰੀ ਵੇੜਿਆ, ਵੇਕਾਰਾ ਕਰਮ ਕਮਾਏ। ਦੂਜੈ ਭਾਇ ਅਗਿਆਨੀ ਪੂਜਦੇ, ਦਰਗਹਿ ਮਿਲੈ ਸਜਾਏ। ਆਤਮ ਦੇਵ ਪੂਜੀਐ, ਬਿਨ ਸਤਿਗੁਰ ਬੂਝ ਨਾ ਪਾਏ। ਜਪ ਤਪ ਸੰਜਮ ਭਾਣਾ ਸਤਿਗੁਰੂ ਕਾ, ਕਰਮੀ ਪੱਲੇ ਪਾਏ। ਨਾਨਕ ਸੇਵਾ ਸੁਰਤ ਕਮਾਵਣੀ, ਜੋ ਹਰ ਭਾਵੈ ਸੋ ਥਾਇ ਪਾਏ। ਪੌੜੀ। ਹਰ ਹਰ ਨਾਮ ਜਪਹੁ ਮਨ ਮੇਰੇ, ਜਿਤ ਸਦਾ ਸੁਖ ਹੋਵੈ ਦਿਨ ਰਾਤੀ। ਹਰ ਹਰ ਨਾਮ ਜਪਹੁ ਮਨ ਮੇਰੇ, ਜਿਤ ਸਿਮਰਤ ਸਭ ਕਿਲਵਿਖ ਪਾਪ ਲਹਾਤੀ। ਹਰ ਹਰ ਨਾਮ ਜਪਹੁ ਮਨ ਮੇਰੇ, ਜਿਤ ਦਾਲਦ ਦੁਖ ਭੁਖ ਸਭ ਲਹਿ ਜਾਤੀ। ਹਰ ਹਰ ਨਾਮ ਜਪਹੁ ਮਨ ਮੇਰੇ, ਗੋ ਮੁਖ ਗੁਰਮੁਖ ਪ੍ਰੀਤ ਲਗਾਤੀ।
ਹਰ ਹਰ ਨਾਮ ਜਪੋ ਮਨ ਮੇਰੇ, ਮੁਖ ਗੁਰਮੁਖ ਪ੍ਰੀਤ ਲਗਾਤੀ। ਜਿਤ ਮੁਖ ਭਾਗ ਲਿਖਿਆ ਧੁਰ ਸਾਚੈ, ਹਰ ਤਿਤ ਮੁਖ ਨਾਮ ਜਪਾਤੀ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਜਿਨੀ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ। ਅੰਤਰ ਗਿਆਨ ਨਾ ਆਇਓ, ਮਿਰਤਕ ਹੈ ਸੰਸਾਰ। ਲੱਖ ਚੌਰਾਸੀ ਫੇਰ ਪਿਆ, ਮਰ ਜੰਮੈ ਹੋਏ ਖੁਆਰ। ਸਤਿਗੁਰ ਕੀ ਸੇਵਾ ਸੋ ਕਰੇ, ਜਿਸਨੋ ਆਪ ਕਰਾਏ ਸੋਏ। ਸਤਿਗੁਰ ਵਿੱਚ ਨਾਮ ਨਿਧਾਨ ਹੈ, ਕਰਮ ਪ੍ਰਾਪਤ ਹੋਏ। ਸਚ ਰਤੇ ਗੁਰ ਸ਼ਬਦ ਸਿਓ, ਤਿਨ ਸੱਚੀ ਸਦਾ ਲਿਵ ਹੋਏ। ਨਾਨਕ ਜਿਸਨੋ ਮੇਲੇ ਨਾ ਵਿਛੜੈ, ਸਹਿਜ ਸਮਾਵੈ ਸੋਏ। ਮਹੱਲਾ ਤੀਜਾ। ਸੋ ਭਗਉਤੀ ਜੋ ਭਗਵੰਤੈ ਜਾਣੈ, ਗੁਰ ਪ੍ਰਸਾਦੀ ਆਪ ਪਛਾਣੈ। ਧਾਵਤ ਰਾਖੈ ਇਕਤ ਘਰ ਆਣੈ, ਜੀਵਤ ਮਰੈ ਹਰ ਨਾਮ ਵਖਾਣੈ। ਐਸਾ ਭਗਉਤੀ ਉੱਤਮ ਹੋਏ, ਨਾਨਕ ਸੱਚ ਸਮਾਵੈ ਸੋਏ। ਮਹੱਲਾ ਤੀਜਾ। ਅੰਤਰ ਕਪਟ ਭਗਉਤੀ ਕਹਾਏ, ਪਾਖੰਡ ਪਾਰ ਬ੍ਰਹਮ ਕਦੇ ਨਾ ਪਾਏ। ਪਰ ਨਿੰਦਾ ਕਰੇ ਅੰਤਰ ਮਲ ਲਾਏ, ਬਾਹਰ ਮਲ ਧੋਵੈ ਮਨ ਕੀ ਜੂਠ ਨਾ ਜਾਏ। ਸਤ ਸੰਗਤ ਸਿਓ ਬਾਦ ਰਚਾਏ, ਅਨਦਿਨ ਦੁਖੀਆ ਦੂਜੈ ਭਾਇ ਰਚਾਏ। ਹਰ ਨਾਮ ਨਾ ਚੇਤੈ ਬਹੁ ਕਰਮ ਕਮਾਏ, ਪੂਰਬ ਲਿਖਿਆ ਸੋ ਮੇਟਣਾ ਨਾ ਜਾਏ। ਨਾਨਕ ਬਿਨ ਸਤਿਗੁਰ ਸੇਵੇ ਮੋਖ ਨਾ ਪਾਏ। ਪੌੜੀ। ਸਤਿਗੁਰ ਜਿਨੀ ਧਿਆਇਆ ਸੇ ਕੜਨ ਸਵਾਹੀ। ਸਤਿਗੁਰ
ਸੇ ਕੜਨ ਸਵਾਹੀ। ਛਾਪੇ ਵਿੱਚ ਪਾਠ ਕੜ ਨਾ ਸਵਾਹੀ ਵੱਖਰਾ ਵੱਖਰਾ ਛਪਿਆ ਹੁੰਦਾ ਹੈ। ਮੂਲ ਪਾਠ ਕੜਨ ਸਵਾਹੀ ਇਕੱਠਾ ਕਰਨਾ ਜੀ।
ਇੱਥੇ ਕੜਨ ਨਹੀਂ ਲੱਗਾ ਜੀ, ਆਪਣੇ ਭਾਗਾਂ ਤੇ ਕੜਨ
ਆਪਣੇ ਭਾਗਾਂ ਵਿੱਚ ਜੋ ਆਪ ਜੀ ਨੇ ਪ੍ਰਕਾਸ਼ ਕੀਤੇ ਨੇ, ਕੜਨ ਇਕੱਠਾ ਛਪਿਆ ਹੋਇਆ ਹੈ।
ਇਹ ਸ਼ੁੱਧ।
ਆਮ ਤੌਰ ਤੇ ਸਰੂਪਾਂ ਵਿੱਚ ਕੜ ਨਾ ਵੱਖਰਾ ਵੱਖਰਾ ਛਪਿਆ ਹੁੰਦਾ ਹੈ। ਸੋ ਉਹ ਪਾਠ ਭੇਦ ਸਮਝਣਾ, ਅਸਲੀ ਜਿਹੜਾ ਸ਼ੁੱਧ ਪਾਠ ਹੈ ਇਹ ਕੜਨ ਇਕੱਠਾ ਹੀ ਕਰਨਾ ਜਿਵੇਂ ਛਪਿਆ ਹੈ ਜੀ।
ਪੈਰ 'ਚ ਲੱਗਾ ਤੁਹਾਡੇ ਕਿਤੇ ਸੰਤ ਜੀ, ਪੈਰ 'ਚ ਲੱਗਾ, ਪੈਰ 'ਚ। ਹਾਂ ਚਲੋ ਜੀ, ਚਲੋ ਜੀ।
ਸੇ ਕੜਨ ਸਵਾਹੀ।
ਪੌੜੀ। ਸਤਿਗੁਰ ਜਿਨੀ ਧਿਆਇਆ ਸੇ ਕੜਨ ਸਵਾਹੀ, ਸਤਿਗੁਰ ਜਿਨੀ ਧਿਆਇਆ ਸੇ ਤ੍ਰਿਪਤ ਅਗਾਹੀ। ਸਤਿਗੁਰ ਜਿਨੀ ਧਿਆਇਆ ਤਿਨ ਜਮ ਡਰ ਨਾਹੀ। ਜਿਨ ਕਉ ਹੋਆ ਕਿਰਪਾਲ ਹਰ, ਸੇ ਸਤਿਗੁਰ ਪੈਰੀ ਪਾਹੀ। ਤਿਨ ਐਥੈ ਓਥੈ ਮੁਖ ਉਜਲੇ, ਹਰ ਦਰਗਹਿ ਪੈਦੇ ਜਾਹੀ। ਸ਼ਲੋਕ ਮਹੱਲਾ ਦੂਜਾ।
ਜੋ ਸਿਰ ਸਾਈ ਨਾ ਨਿਵੈ ਸੋ ਸਿਰ ਦੀਜੈ ਡਾਰ। ਨਾਨਕ ਜਿਸ ਪਿੰਜਰ ਮਹਿ ਬਿਰਹਾ ਨਹੀਂ ਸੋ ਪਿੰਜਰ ਲੈ ਜਾਰ। ਮਹੱਲਾ ਪੰਜਵਾ। ਮੁੰਡੋ ਭੁੱਲੀ ਨਾਨਕਾ ਫਿਰ ਫਿਰ ਜਨਮ ਮੋਈ ਆਸ। ਕਸਤੂਰੀ ਕੈ ਭੋਲੜੈ ਗੰਦੇ ਡੁੰਮ ਪਈਆਸ।
ਗੰਦੇ ਗੰਦੇ
ਪੌੜੀ।
ਠੀਕ ਹੈ, ਡੁੰਮ, ਹਾਂਜੀ ਠੀਕ ਹੈ ਜੀ।
ਡੁੰਮ ਗੰਦੇ ਡੁੰਮ ਪਈਆਸ।
ਪਈਆਸ, ਡੁੰਮ ਠੀਕ ਹੈ।
ਡੁੰਮ
ਕਸਤੂਰੀ ਕੈ ਭੋਲੜੈ ਗੰਦੇ ਡੁੰਮ ਪਈਆਸ। ਪੌੜੀ। ਸੋ ਐਸਾ ਹਰ ਨਾਮ ਧਿਆਈਐ ਮਨ ਮੇਰੇ, ਜੋ ਸਭਨਾ ਉੱਪਰ ਹੁਕਮ ਚਲਾਏ। ਸੋ ਐਸਾ ਹਰ ਨਾਮ ਜਪੀਐ ਮਨ ਮੇਰੇ, ਜੋ ਅੰਤੀ ਅਵਸਰ ਲਏ ਛਡਾਏ। ਸੋ ਐਸਾ ਹਰ ਨਾਮ ਜਪੀਐ ਮਨ ਮੇਰੇ, ਜੋ ਮਨ ਕੀ ਤ੍ਰਿਸ਼ਨਾ ਸਭ ਭੁਖ ਗਵਾਏ। ਸੋ ਗੁਰਮੁਖ ਨਾਮ ਜਪਿਆ ਵਡ ਭਾਗੀ, ਤਿਨ ਨਿੰਦਕ ਦੁਸ਼ਟ ਸਭ ਪੈਰੀ ਪਾਏ।
ਹਾਂ, ਥੋੜਾ ਤੇਜ਼ ਕਰੋ।
ਨਾਨਕ ਨਾਮ ਅਰਾਧ ਸਭਨਾ ਤੇ ਵੱਡਾ, ਸਭ ਨਾਵੈ ਅੱਗੇ ਆਣ ਨਿਵਾਏ।
ਸਭ ਨਾਵੈ ਅੱਗੇ ਆਣ ਨਿਵਾਏ। ਇੱਥੇ ਭੁੱਲ ਕੇ ਨਾਵੈ ਪਾਠ ਨਹੀਂ ਕਰ ਜਾਣਾ, ਨਾਵੈ ਅੱਗੇ ਆਣ ਨਿਵਾਏ। ਹਾਂਜੀ,
ਨਾਨਕ ਨਾਮ ਅਰਾਧ ਸਭਨਾ ਤੇ ਵੱਡਾ, ਸਭ ਨਾਵੈ ਅੱਗੇ ਆਣ ਨਿਵਾਏ। ਸ਼ਲੋਕ ਮਹੱਲਾ ਤੀਜਾ। ਵੇਸ ਕਰੇ ਕੁਰੂਪ ਕੁਲਖਣੀ, ਮਨ ਖੋਟੈ ਕੂੜਿਆਰ। ਪਿਰ ਕੈ ਭਾਣੈ ਨਾ ਚੱਲੈ, ਹੁਕਮ ਕਰੇ ਗਾਵਾਰ। ਗੁਰ ਕੈ ਭਾਣੈ ਜੋ ਚੱਲੈ, ਸਭ ਦੁਖ ਨਿਵਾਰਨ ਹਾਰ। ਲਿਖਿਆ ਮੇਟ ਨਾ ਸਕੀਐ, ਜੋ ਧੁਰ ਲਿਖਿਆ ਕਰਤਾਰ। ਮਨ ਤਨ ਸੌਂਪੇ ਕੰਤ ਕਉ, ਸਭ ਦੇ ਧਰੇ ਪਿਆਰ। ਬਿਨ ਨਾਵੈ ਕਿਨੈ ਨ ਪਾਇਆ, ਦੇਖੋ ਹਿਰਦੈ ਵਿਚਾਰ। ਨਾਨਕ ਸਾ ਸੁਆਲਿਓ ਸੁਲਖਣੀ, ਜੇ ਰਾਵੀ ਸਿਰਜਨਹਾਰ। ਮਹੱਲਾ ਤੀਜਾ। ਮਾਇਆ ਮੋਹ ਗੁਬਾਰ ਹੈ, ਤਿਸ ਦਾ ਨਾ ਦਿਸੈ ਉਰਵਾਰ ਨਾ ਪਾਰ। ਮਨਮੁਖ ਅਗਿਆਨੀ ਮਹਾ ਦੁਖ ਪਾਏ ਦੇ, ਡੁੱਬੇ ਹਰ ਨਾਮ ਵਿਸਾਰ। ਭਲਕੇ ਉਠ ਬਹੁ ਕਰਮ ਕਮਾਵ ਹੈ, ਦੂਜੈ ਭਾਇ ਪਿਆਰ। ਸਤਿਗੁਰ ਸੇਵ ਹੈ ਆਪਣਾ, ਭਉ ਜਲ ਉਤਰੇ ਪਾਰ। ਨਾਨਕ ਗੁਰਮੁਖ ਸੱਚ ਸਮਾਵ ਹੈ, ਸਚ ਨਾਮ ਉਰ ਧਾਰ। ਪੌੜੀ। ਹਰ ਜਲ ਥਲ ਮਹੀਅਲ ਭਰਪੂਰ, ਦੂਜਾ ਨਾਹਿ ਕੋਇ। ਹਰ ਆਪ ਬਹਿ ਕਰੇ ਨਿਆਉ, ਕੂੜਿਆਰ ਸਭ ਮਾਰ ਕਢੋਏ। ਸਚਿਆਰਾ ਦੇ ਵਡਿਆਈ, ਹਰ ਧਰਮ ਨਿਆਉ ਕੀਓਏ। ਸਭ ਹਰ ਕੀ ਕਰੋ ਉਸਤਤ, ਜਿਨ ਗਰੀਬ ਅਨਾਥ ਰਾਖ ਲਿਓਏ। ਜੈਕਾਰ ਕੀਓ ਧਰਮੀਆਂ ਕਾ, ਪਾਪੀ ਕੋ ਡੰਡ ਦੀਓਏ। ਸ਼ਲੋਕ ਮਹੱਲਾ ਤੀਜਾ।
ਮਨਮੁਖ ਮੈਲੀ ਕਾਮਣੀ ਕੁਲਖਣੀ ਕੋ ਨਾਰ, ਪਿਰ ਛੋਡਿਆ ਘਰ ਆਪਣਾ ਪਰ ਪੁਰਖੈ ਨਾਲ ਪਿਆਰ। ਤ੍ਰਿਸ਼ਨਾ ਕਦੇ ਨਾ ਚੁਕਈ ਜਲਦੀ ਕਰੇ ਪੁਕਾਰ।
ਜਲਦੀ ਕਰੇ ਪੁਕਾਰ, ਜਲਦੀ ਨਹੀਂ ਬੋਲਣਾ, ਜਲਦੀ ਆਪਾਂ ਛੇਤੀ ਨੂੰ ਕਹਿੰਦੇ ਆ। ਜਲਦੀ ਭਾਵ ਸੜਦੀ ਹੋਈ, ਜਲਦੀ ਕਰੇ ਪੁਕਾਰ।
ਤ੍ਰਿਸ਼ਨਾ ਕਦੇ ਨਾ ਚੁਕਈ ਜਲਦੀ ਕਰੇ ਪੁਕਾਰ। ਨਾਨਕ ਬਿਨ ਨਾਵੈ ਕੁਰੂਪ ਕੋ ਸੋਹਣੀ, ਪਰ ਹਰ ਛੋਡੀ ਪਤਾਰ। ਮਹੱਲਾ ਤੀਜਾ। ਸ਼ਬਦ ਰਤੀ ਸੁਹਾਗਣੀ ਸਤਿਗੁਰ ਕੈ ਭਾਇ ਪਿਆਰ, ਸਦਾ ਰਾਵੇ ਪਿਰ ਆਪਣਾ ਸੱਚਾ ਪ੍ਰੇਮ ਪਿਆਰ। ਆਤ ਸੁਆਲਿਓ ਸੁੰਦਰੀ ਸੋਭਾਵੰਤੀ ਨਾਰ, ਨਾਨਕ ਨਾਮ ਸੁਹਾਗਣੀ ਮੇਲੀ ਮੇਲਣ ਹਾਰ। ਪੌੜੀ। ਹਰ ਤੇਰੀ ਸਭ ਕਰਹਿ ਉਸਤਤ ਜਿਨ ਫਾਥੇ ਕਾਢਿਆ, ਹਰ ਤੁਧਨੋ ਕਰਹਿ ਸਭ ਨਮਸਕਾਰ ਜਿਨ ਪਾਪੈ ਤੇ ਰਾਖਿਆ। ਹਰ ਨਿਮਾਣਿਆ ਤੂੰ ਮਾਣ, ਹਰ ਡਾਢੀ ਹੂੰ ਤੂੰ ਡਾਢਿਆ, ਹਰ ਅਹੰਕਾਰੀਆ ਮਾਰ ਨਿਵਾਏ ਮਨਮੁਖ ਮੂੜ ਸਾਧਿਆ। ਹਰ ਭਗਤਾ ਦੇ ਵਡਿਆਈ ਗਰੀਬ ਅਨਾਥਿਆ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੈ ਭਾਣੈ ਜੋ ਚੱਲੈ ਤਿਸ ਵਡਿਆਈ ਵੱਡੀ ਹੋਏ। ਹਰ ਕਾ ਨਾਮ ਉਤਮ ਮਨ ਵਸੈ ਮੇਟ ਨਾ ਸਕੈ ਕੋਇ। ਕਿਰਪਾ ਕਰੇ ਜਿਸ ਆਪਣੀ ਤਿਸ ਕਰਮ ਪ੍ਰਾਪਤ ਹੋਏ। ਨਾਨਕ ਕਾਰਨ ਕਰਤੇ ਵਸ ਹੈ ਗੁਰਮੁਖ ਬੂਝੈ ਕੋਇ। ਮਹੱਲਾ ਤੀਜਾ। ਨਾਨਕ
ਹਾਂਜੀ।
ਨਾਨਕ ਕਾਰਨ ਕਰਤੇ ਵਸ ਹੈ ਗੁਰਮੁਖ ਬੂਝੈ ਕੋਇ। ਮਹੱਲਾ ਤੀਜਾ। ਨਾਨਕ ਹਰ ਨਾਮ ਜਿਨੀ ਆਰਾਧਿਆ ਅਨਦਿਨ ਹਰ ਲਿਵ ਤਾਰ। ਮਾਇਆ ਬੰਦੀ ਖਸਮ ਕੀ ਤਿਨ ਅੱਗੈ ਕਮਾਵੈ ਕਾਰ। ਪੂਰੈ ਪੂਰਾ ਕਰ ਛੋਡਿਆ ਹੁਕਮ ਸਵਾਰਨ ਹਾਰ। ਗੁਰ ਪ੍ਰਸਾਦੀ ਜਿਨ ਬੁੱਝਿਆ ਤਿਨ ਪਾਇਆ ਮੋਖ ਦੁਆਰ। ਮਨਮੁਖ ਹੁਕਮ ਨਾ ਜਾਣਨੀ ਤਿਨ ਮਾਰੇ ਜਮ ਜੰਦਾਰ। ਗੁਰਮੁਖ ਜਿਨੀ ਅਰਾਧਿਆ ਤਿਨੀ ਤਰਿਆ ਭਉਜਲ ਸੰਸਾਰ। ਸਭ ਔਗਣ ਗੁਣੀ ਮਟਾਇਆ ਸਭ ਔਗਣ ਗੁਣੀ ਮਿਟਾਇਆ ਗੁਰ ਆਪੇ ਬਖਸ਼ਣ ਹਾਰ। ਪੌੜੀ। ਹਰ ਕੀ ਭਗਤਾ ਪ੍ਰਤੀਤ ਹਰ ਸਭ ਕਿਛ ਜਾਣਦਾ। ਹਰ ਜੇਵਡ ਨਾਹੀ ਕੋਈ ਜਾਣ ਹਰ ਧਰਮ ਵਿਚਾਰਦਾ। ਕਾੜਾ ਅੰਦੇਸਾ ਕਿਉ ਕੀਜੈ ਜਾ ਨਾਹੀ ਅਧਰਮ ਮਾਰਦਾ। ਸੱਚਾ ਸਾਹਿਬ ਸੱਚ ਨਿਆਉ ਪਾਪੀ ਨਰ ਹਾਰਦਾ। ਸਾਲਾਹਿਓ ਭਗਤਹੁ ਕਰ ਜੋੜ ਹਰ ਭਗਤ ਜਨ ਤਾਰਦਾ। ਸ਼ਲੋਕ।
ਵਾਹਿਗੁਰੂ ਜੀ, ਪਿੱਛੇ ਪਾਠ ਆਇਆ, ਕਾੜਾ ਅੰਦੇਸਾ ਕਿਉ ਕੀਜੈ। ਕਾੜਾ ਪੋਲਾ ਪਾਠ ਕਰਨਾ। ਕਾੜਾ ਅੰਦੇਸਾ ਕਿਉ ਕੀਜੈ, ਜਾ ਨਾਹੀ ਅਧਰਮ ਮਾਰਦਾ। ਹਾਂਜੀ।
ਕਾੜਾ ਅੰਦੇਸਾ ਕਿਉ ਕੀਜੈ, ਜਾ ਨਾਹੀ ਅਧਰਮ ਮਾਰਦਾ। ਸੱਚਾ ਸਾਹਿਬ ਸੱਚ ਨਿਆਉ, ਪਾਪੀ ਨਰ ਹਾਰਦਾ। ਸਾਲਾਹਿਓ ਭਗਤਹੁ ਕਰ ਜੋੜ, ਹਰ ਭਗਤ ਜਨ ਤਾਰਦਾ। ਸ਼ਲੋਕ ਮਹੱਲਾ ਤੀਜਾ। ਆਪਣੇ ਪ੍ਰੀਤਮ ਮਿਲ ਰਹਾ, ਅੰਤਰ ਰਖਾ ਉਰ ਧਾਰ। ਸਾਲਾਹੀ ਸੋ ਪ੍ਰਭ ਸਦਾ ਸਦਾ, ਗੁਰ ਕੈ ਹੇਤ ਪਿਆਰ। ਨਾਨਕ ਜਿਸ ਨਦਰ ਕਰੇ ਤਿਸ ਮੇਲ ਲਏ, ਸਾਈ ਸੁਹਾਗਣ ਨਾਰ। ਮਹੱਲਾ ਤੀਜਾ। ਗੁਰ ਸੇਵਾ ਤੇ ਹਰ ਪਾਈਐ, ਜਾ ਕੋ ਨਦਰ ਕਰੇ। ਮਾਨਸ ਤੇ ਦੇਵਤੇ ਭਏ, ਧਿਆਇਆ ਨਾਮ ਹਰੇ। ਹਉ ਮੈਂ ਮਾਰ ਮਿਲਾਇਨ, ਗੁਰ ਕੈ ਸ਼ਬਦ ਤਰੇ। ਨਾਨਕ ਸਹਿਜ ਸਮਾਇਨ, ਹਰ ਆਪਣੀ ਕਿਰਪਾ ਕਰੇ। ਪੌੜੀ। ਹਰ ਆਪਣੀ ਭਗਤ ਕਰਾਏ, ਵਡਿਆਈ ਵੇਖਾਲੀਅਨ। ਆਪਣੀ ਆਪ ਕਰੇ ਪ੍ਰਤੀਤ, ਆਪੇ ਸੇਵ ਘਾਲੀਅਨ। ਹਰ ਭਗਤਾ ਨੋ ਦੇ ਆਨੰਦ, ਥਿਰ ਘਰੀ ਬਹਾਲਿਅਨ। ਪਾਪੀਆਂ ਨੋ ਨਾ ਦੇਈ ਥਿਰ ਰਹਿਣ, ਚੁਣ ਨਰਕ ਘੋਰ ਚਾਲਿਅਨ। ਹਰ ਭਗਤਾ ਨੋ ਦੇ ਪਿਆਰ, ਕਰ ਅੰਗ ਨਿਸਤਾਰਿਅਨ। ਸਲ
ਸਾਧ ਸੰਗਤ ਜੀਓ, ਆਪ ਜੀ ਨੇ ਪੰਕਤੀਆਂ ਦੇ ਦਰਸ਼ਨ ਕੀਤੇ ਤੇ ਸੁਣੀਆਂ ਵੀ ਨੇ। ਹਰ ਆਪਣੀ ਭਗਤ ਕਰਾਏ ਵਡਿਆਈ ਵੇਖਾਲੀਅਨ, ਲੱਲੇ ਨੂੰ ਬਿਹਾਰੀ ਆਈ ਹੈ। ਅਗਲੀ ਪੰਕਤੀ ਵਿੱਚ ਘਾਲੀਅਨ, ਫਿਰ ਇੱਥੇ ਬਿਹਾਰੀ ਆਈ ਹੈ। ਅੱਗੇ ਬਿਹਾਲਿਅਨ ਸਿਹਾਰੀ ਹੈ ਔਰ ਚਾਲਿਅਨ ਸਿਹਾਰੀ ਹੈ। ਕਈ ਵਾਰ ਆਪਾਂ ਚਾਲ ਦੇ ਵਿੱਚ ਖਿਆਲ ਨਹੀਂ ਰੱਖਦੇ ਔਰ ਇੱਕੋ ਹੀ ਚਾਲ ਵਿੱਚ ਸਾਰੀਆਂ ਪੰਕਤੀਆਂ ਪੜ੍ਹ ਜਾਂਦੇ ਹਾਂ। ਇਹ ਨਿਖੇੜਾ ਸਪਸ਼ਟ ਰੱਖਣਾ, ਜਿੱਥੇ ਬਿਹਾਰੀ ਹੈ ਬਿਹਾਰੀ ਦਾ ਉਚਾਰਨ ਕਰਨਾ, ਜਿੱਥੇ ਸਿਹਾਰੀ ਹੈ ਉੱਥੇ ਸਿਹਾਰੀ ਦਾ ਹੀ ਕਰਨਾ। ਹਾਂਜੀ।
ਸ਼ਲੋਕ ਮਹੱਲਾ ਪਹਿਲਾ। ਕੋ ਬੁੱਧ ਡੂਮਣੀ ਕੋ ਦਇਆ ਕਸਾਇਣ, ਪਰ ਨਿੰਦਾ ਘਟ ਚੂਹੜੀ, ਮੁਠੀ ਕ੍ਰੋਧ ਚੰਡਾਲ। ਕਾਰੀ ਕੱਢੀ ਕਿਆ ਥੀਐ, ਜਾਂ ਚਾਰੇ ਬੈਠੀਆ ਨਾਲ। ਸਚ ਸੰਜਮ ਕਰਣੀ ਕਾਰਾਂ, ਨਾਵਣ ਨਾਉ ਜਪੇਹੀ। ਨਾਨਕ ਅੱਗੈ ਊਤਮ ਸੇਈ, ਜੇ ਪਾਪਾਂ ਪੰਦ ਨਾ ਦੇਹੀ। ਮਹੱਲਾ ਪਹਿਲਾ। ਕਿਆ ਹੰਸ ਕਿਆ ਬਗਲਾ, ਜਾ ਕੋ ਨਦਰ ਕਰੇ। ਜੋ ਤਿਸ ਭਾਵੈ ਨਾਨਕਾ, ਕਾਗਹੁ ਹੰਸ ਕਰੇ। ਪੌੜੀ।
ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਸੰਤਾ ਸੰਗ ਨਿਧਾਨ ਅੰਮ੍ਰਿਤ ਚਾਖੀਐ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਐ। ਸ਼ਲੋਕ ਮਹੱਲਾ ਤੀਜਾ। ਜੀਉ ਪਿੰਡ ਸਭ ਤਿਸ ਕਾ ਸਭਸੈ ਦੇ ਆਧਾਰ।
ਇਹ ਸਾਖੀਏ ਪਹਿਲਾਂ ਸਾਖੀਏ।
ਹਾਂਜੀ,
ਇਹ ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ, ਸਾਖੀ।
ਹਾਂਜੀ, ਸਾਖੀਐ ਕਸ ਕੇ ਨਹੀਂ, ਸਾਖੀਐ।
ਫਿਰ ਪੜ੍ਹ ਦੋ,
ਸ਼ਲੋਕ ਮਹ ਪੌੜੀ।
ਪੜ੍ਹ ਦੋ, ਪੜ੍ਹ ਦੋ।
ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਐ। ਸ਼ਲੋਕ ਮਹੱਲਾ ਤੀਜਾ। ਜੀਉ ਪਿੰਡ ਸਭ ਤਿਸ ਕਾ ਸਭਸੈ ਦੇ ਆਧਾਰ। ਨਾਨਕ ਗੁਰਮੁਖ ਸੇਵੀਐ ਸਦਾ ਸਦਾ ਦਾਤਾਰ। ਹਉ ਬਲਿਹਾਰੀ ਤਿਨ ਕਉ ਜਿਨ ਧਿਆਇਆ ਹਰ ਨਿਰੰਕਾਰ। ਓਨਾ ਕੇ ਮੁਖ ਸਦ ਉਜਲੇ ਓਨਾ ਨੂੰ ਸਭ ਜਗਤ ਕਰੇ ਨਮਸਕਾਰ। ਮਹੱਲਾ ਤੀਜਾ। ਸਤਿਗੁਰ ਮਿਲਿਆ ਉਲਟੀ ਭਈ, ਨਵ ਨਿਧ ਖਰਚਿਓ ਖਾਓ। ਅਠਾਰ
ਖਰਚਿਓ ਖਾਓ, ਖਰਚਾਓ ਪਾਠ ਨਹੀਂ ਕਰਨਾ, ਬੇਧਿਆਨੀ ਵਿੱਚ ਖਰਚਾਓ ਪਾਠ ਕਰ ਜਾਂਦੇ ਨੇ। ਖਰਚਿਓ ਚੱਚੇ ਨੂੰ ਸਿਹਾਰੀ ਹੈ। ਹਾਂਜੀ।
ਸਤਿਗੁਰ ਮਿਲਿਆ ਉਲਟੀ ਭਈ, ਨਵ ਨਿਧ ਖਰਚਿਓ ਖਾਓ। ਅਠਾਰਹਿ ਸਿੱਧੀ ਪਿਛੈ ਲੱਗੀਆ ਫਿਰਨ, ਨਿਜ ਘਰ ਵਸੈ ਨਿਜ ਥਾਏ। ਅਨਹਦ ਧੁਨੀ ਸਦ ਵੱਜਦੇ, ਉਨ ਮਨ ਹਰ ਲਿਵ ਲਾਏ।
ਅਨਹਦ ਧੁਨੀ, ਧੁਨੀ ਪਾਠ ਇਉਂ ਹੀ ਉਚਾਰਨ ਕਰਨਾ ਪੋਲਾ ਜਿਹਾ, ਧੁੰਨੀ ਨਹੀਂ ਕਹਿਣਾ। ਅਨਹਦ ਧੁਨੀ ਸਦ ਵੱਜਦੇ। ਉਨਮਨ ਪਾਠ ਇਕੱਠਾ ਹੈ, ਓਨ ਮਨ ਵੱਖਰਾ ਵੱਖਰਾ ਨਹੀਂ ਕਰਨਾ। ਉਨਮਨ ਅਵਸਥਾ ਦਾ ਨਾਮ ਹੈ, ਉਨਮਨ ਹਰ ਲਿਵ ਲਾਏ। ਹਾਂਜੀ
ਅਨਹਦ ਧੁਨੀ ਸਦ ਵੱਜਦੇ, ਉਨ ਮਨ ਹਰ ਲਿਵ ਲਾਏ। ਨਾਨਕ ਹਰ ਭਗਤ ਤਿਨਾ ਕੈ ਮਨ ਵਸੈ, ਜਿਨ ਮਸਤਕ ਲਿਖਿਆ ਧੁਰ ਪਾਏ। ਪੌੜੀ। ਹਉ ਢਾਡੀ ਹਰ ਪ੍ਰਭ ਖਸਮ ਕਾ, ਹਰ ਕੈ ਦਰ ਆਇਆ। ਹਰ ਅੰਦਰ ਸੁਣੀ ਪੂਕਾਰ, ਢਾਡੀ ਮੁਖ ਲਾਇਆ। ਹਰ ਪੁੱਛਿਆ ਢਾਡੀ ਸੱਦ ਕੈ, ਕਿਤ ਅਰਥ ਤੂੰ ਆਇਆ। ਨਿਤ ਦੇਵ ਹੋ ਦਾਨ ਦਇਆਲ ਪ੍ਰਭ, ਹਰ ਨਾਮ ਧਿਆਇਆ। ਹਰ ਦਾਤਾ ਹਰ ਨਾਮ ਜਪਾਇਆ, ਨਾਨਕ ਪੈ ਨਾਇਆ। ਸੁਧ।
ਆ ਸੁੱਧ ਬਾਰੇ ਦੱਸੋ,
ਹਾਂਜੀ ਹਾਂਜੀ ਵਾਹਿਗੁਰੂ ਜੀ।
ਇੱਕ ਓੰਕਾਰ।
ਸੁੱਧ ਬਾਰੇ, ਸੁੱਧ ਬਾਰੇ ਗਿਆਨੀ ਜੀ।
ਸਾਧ ਸੰਗਤ ਜੀ, ਜਦੋਂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ ਕੋਲੋਂ ਇਹ ਬਾਣੀ ਲਿਖਵਾਈ ਹੈ, ਸਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ। ਤੇ ਮਹਾਰਾਜ ਜੀ ਨੇ ਇਹ ਵੀ ਬਚਨ ਕੀਤਾ ਕਿ ਬਾਣੀ ਸੋਧ ਕੇ ਲਗ ਮਾਤਰ ਇਹਦੇ ਵਿੱਚ ਕੋਈ ਸਿਹਾਰੀ, ਕੋਈ ਕੰਨਾ, ਕੋਈ ਮਾਤਰ ਵੱਧ ਘੱਟ ਨਾ ਰਹੀ ਹੋਵੇ, ਚੰਗੀ ਤਰ੍ਹਾਂ ਸੋਧ ਕੇ ਲਿਖੋ। ਕਈ ਜਗ੍ਹਾ ਤੇ ਅੱਗੇ ਸੰਕੇਤ ਆਵੇਗਾ ਸੁਧ ਕੀਚੇ, ਸੁਧ ਕਰਿਆ ਜਾਵੇ। ਇੱਥੇ ਮਹਾਰਾਜ ਨੇ ਸੁਧ ਲਿਖਿਆ ਹੈ। ਸੋ ਇਹਦਾ ਭਾਵ ਹੈ ਕਿ ਇਹ ਬਾਣੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਇਕੱਤਰ ਕਰਕੇ ਭਾਈ ਗੁਰਦਾਸ ਜੀ ਕੋਲੋਂ ਸੋਧ ਕੇ ਲਿਖਵਾਈ ਹੈ। ਇਹ ਸੋਧ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਲਗ ਮਾਤਰ ਦੀ ਕਮੀ ਨਹੀਂ ਹੈ। ਭਾਈ ਸਾਹਿਬ ਗੁਰਦਾਸ ਜੀ ਨੇ ਸੋਧ ਕੇ ਬਾਅਦ ਵਿੱਚ ਸੁਧ ਸ਼ਬਦ ਲਿਖਿਆ ਹੈ। ਹਾਂਜੀ।
ਆਮ ਤੌਰ ਤੇ ਕਈਆਂ ਦਾ ਵਿਚਾਰ ਹੈ ਕਿ ਇਹਨੂੰ ਪੜ੍ਹਨ ਦੀ ਲੋੜ ਨਹੀਂ, ਪਰ ਸਾਧ ਸੰਗਤ ਜੀ, ਅੱਖਰਾਂ ਵਿੱਚ ਜੋ ਵੀ ਸਤਿਗੁਰੂ ਜੀ ਨੇ ਲਿਖਿਆ ਹੈ ਉਸ ਨੂੰ ਜ਼ਰੂਰ ਬਰ ਜ਼ਰੂਰ ਪੜ੍ਹਨਾ ਹੈ। ਸੁੱਧ ਇਹਦਾ ਉਚਾਰਨ ਵੀ ਕਰਨਾ ਹੈ। ਆਸਾ ਕੀ ਵਾਰ ਦਾ ਕੀਰਤਨ ਆਪਾਂ ਰੋਜ਼ ਸਰਵਣ ਕਰਦੇ ਹਾਂ, ਸਮਾਪਤੀ ਤੇ ਸੁੱਧ ਆਉਂਦਾ ਹੈ, ਕਈ ਰਾਗੀ ਸਿੰਘ ਪੜ੍ਹਦੇ ਨਹੀਂ, ਜ਼ਰੂਰ ਇਹਨੂੰ ਪੜ੍ਹਨਾ ਚਾਹੀਦਾ ਹੈ। ਜਿਵੇਂ ਗਿਆਨੀ ਜੀ ਨੇ ਆਪ ਜੀ ਨੂੰ ਦੱਸਿਆ, ਸਤਿਗੁਰਾਂ ਨੇ ਦਰਸਾਇਆ ਹੈ ਕਿ ਬਾਣੀ ਸੁੱਧ ਹੈ, ਕੋਈ ਆਪਣੇ ਤੌਰ ਤੇ ਕਲਮ ਨਾ ਚੁੱਕੇ, ਕੋਈ ਵਾਧਾ ਘਾਟਾ ਨਾ ਕਰੇ, ਔਰ ਇਸ ਗੁਰਬਾਣੀ ਦੀ ਸੁੱਧ ਖਬਰ ਆਪਣੇ ਅੰਤਰ ਆਤਮੇ ਨੂੰ ਵੀ ਦੇਣੀ ਹੈ ਔਰ ਆਪਣੇ ਹਿਰਦੇ ਨੂੰ ਸ਼ੁੱਧ ਕਰਨਾ ਹੈ ਤੇ ਸੁੱਧ ਸਰੂਪ ਅਕਾਲ ਪੁਰਖ ਵਾਹਿਗੁਰੂ ਵਿੱਚ ਇਉਂ ਇਸ ਗੁਰਬਾਣੀ ਦਾ ਜਾਪ ਕਰਕੇ ਆਪਾਂ ਲੀਨ ਹੋਣਾ ਹੈ। ਗੁਰੂ ਕੀ ਸਿਫਤ ਸਲਾਹ ਦੀ ਖਬਰ ਆਪਣੇ ਹਿਰਦੇ ਨੂੰ ਦੇ ਕੇ, ਭਾਵ ਹਿਰਦੇ ਵਿੱਚ ਵਸਾ ਕੇ ਗੁਰੂ ਕੇ ਬਚਨਾਂ ਨੂੰ ਸੁੱਧ ਸਰੂਪ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਇਹ ਸਾਰਾ ਮਿਲਵਾ ਅੰਤਰੀਵ ਭਾਵ ਹੈ। ਉਚਾਰਨ ਜ਼ਰੂਰ ਬਰ ਜ਼ਰੂਰ ਕਰਨਾ ਹੈ, ਜਿੱਥੇ ਵੀ ਸੁੱਧ ਵਾਰ ਤੋਂ ਬਾਅਦ ਮਹਾਰਾਜ ਨੇ ਲਿਖਿਆ ਹੈ, ਕਿਉਂਕਿ ਕਈਆਂ ਵਾਰਾਂ ਦੇ ਅੰਤ ਵਿੱਚ ਨਹੀਂ ਵੀ ਲਿਖਿਆ ਹੈਗਾ, ਪਰ ਜਿੱਥੇ ਲਿਖਿਆ ਹੈ ਪੜ੍ਹਨਾ ਜ਼ਰੂਰ ਹੈ। ਅੱਖਰਾਂ ਵਿੱਚ ਜੋ ਵੀ ਲਿਖਿਆ ਜ਼ਰੂਰ ਬਰ ਜ਼ਰੂਰ ਪੜ੍ਹਨਾ ਹੈ। ਕਈ ਵੇਰ ਸਤਿਗੁਰੂ ਮਹਾਰਾਜ ਜੀ ਨੇ ਸ਼ਬਦਾਂ ਦਾ ਜੋੜ ਕਰਕੇ ਤੇ ਅਖੀਰ ਵਿੱਚ ਜੋੜ ਜੱਜੇ ਹੋੜਾ ਰਾੜੇ ਔਂਕੜ ਜੋੜ ਉਹ ਵੀ ਲਿਖਿਆ ਹੋਇਆ ਹੈ, ਉਸ ਨੂੰ ਵੀ ਪੜ੍ਹਨਾ ਹੈ। ਜੁਮਲਾ ਅੱਖਰ ਵੀ ਆਉਂਦਾ ਹੈ, ਉਹਦਾ ਅਰਥ ਵੀ ਜੋੜ ਹੁੰਦਾ ਹੈ। ਕਹਿਣ ਤੋਂ ਭਾਵ ਕਿ ਅੱਖਰਾਂ ਵਿੱਚ ਲਿਖੇ ਹੋਏ ਹਰ ਲਫ਼ਜ਼ ਨੂੰ ਆਪਾਂ ਜ਼ਰੂਰ ਬਰ ਜ਼ਰੂਰ ਪੜ੍ਹਨਾ ਹੈ, ਪੜ੍ਹਨ ਤੋਂ ਛੱਡਣਾ ਨਹੀਂ। ਇਹ ਬੇਨਤੀ ਸਭ ਨੇ ਖਿਆਲ ਵਿੱਚ ਰੱਖਣੀ। ਭਗਤ ਬਾਣੀ ਦੀ ਅੱਗੇ ਆਰੰਭਤਾ ਹੋ ਰਹੀ ਹੈ, ਆਓ ਸਰਵਣ ਕਰੀਏ ਜੀ।